ਇਸ ਕ੍ਰਿਕਟਰ ਨੂੰ ਤਲਾਕ ਲੈਣਾ ਪਿਆ ਮਹਿੰਗਾ, ਕਿ ਹੁਣ ਆਪਣੀ ਐਕਸ ਵਾਈਫ ਨੂੰ ਦੇਣਗੇ ਸੱਠ ਕਰੋੜ ਰੁਪਏ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਉਸ ਗੱਲ ਕਰਾਂਗੇ ਇੰਡੀਅਨ ਕ੍ਰਿਕਟਰ Yuzvendra Chahal ਦੀ, ਜੋ ਕਿ ਆਪਣੀ ਪਰਸਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਦਰਅਸਲ ਉਹਨਾਂ ਦੀ ਤੇ ਉਹਨਾਂ ਦੀ ਵਾਈਫ ਦੀ ਸੋਸ਼ਲ ਮੀਡੀਆ ਉੱਤੇ ਇੱਕ ਵੱਡੀ ਫੈਨ ਫੋਲੋਇੰਗ ਹੈ, ਪਰ ਜਦੋਂ ਯੁਜ਼ਵੇਂਦਰ ਦੇ ਵੱਲੋਂ ਆਪਣੀ ਵਾਈਫ ਦੇ ਨਾਲ, ਯਾਨੀ ਕਿ ਐਕਸ ਵਾਈਫ ਦੇ ਨਾਲ ਸੋਸ਼ਲ ਮੀਡੀਆ ਤੋਂ ਤਸਵੀਰਾਂ ਡਿਲੀਟ ਕੀਤੀਆਂ ਗਈਆਂ ਸੀ, ਤਾਂ ਫੈਨਸ ਨੂੰ ਇੱਕ ਵੱਡਾ ਝਟਕਾ ਲੱਗਾ ਸੀਗਾ ਤੇ ਉੱਥੇ ਹੀ Dhanshree ਦੇ ਵੱਲੋਂ ਵੀ ਯੁਜ਼ਵੇਂਦਰ ਨੂੰ ਅਨਫੋਲੋ ਕਰ ਦਿੱਤਾ ਗਿਆ ਸੀਗਾ, ਤਾਂ ਫੈਨਸ ਕਾਫੀ ਜ਼ਿਆਦਾ ਨਿਰਾਸ਼ ਵੀ ਹੋਏ ਸੀਗੇ। ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਫੈਲ ਰਹੀਆਂ ਸੀ ਕਿ Yuzvendra Chahal ਕਿਸ ਨੂੰ ਡੇਟ ਕਰ ਰਿਹਾ। ਹਾਲਾਂਕਿ ਇਹਨਾਂ ਦੇ ਉੱਤੇ ਉਹਨਾਂ ਦੇ ਵੱਲੋਂ ਕੋਈ ਰਿਐਕਸ਼ਨ ਨਹੀਂ ਦਿੱਤਾ ਗਿਆ ਤੇ ਉੱਥੇ ਹੀ ਦੱਸ ਦਈਏ ਕਿ ਇੱਕ ਪੋਸਟ ਜੋ ਸੀਗੀ Dhanshree ਦੇ ਵੱਲੋਂ ਵੀ ਸ਼ੇਅਰ ਕੀਤੀ ਗਈ ਸੀ, ਜਿੱਥੇ ਉਹਨਾਂ ਦੇ ਵੱਲੋਂ ਪ੍ਰਾਈਵੇਸੀ ਦੀ ਮੰਗ ਕੀਤੀ ਗਈ ਸੀ। ਪਰ ਹੁਣ ਦੱਸ ਦਈਏ ਕਿ ਅਜਿਹੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਇੱਕ ਵਾਰ ਫਿਰ ਵਾਇਰਲ ਹੋ ਗਈਆਂ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ Yuzvendra Chahal ਜੋ ਨੇ ਗੁਜ਼ਾਰੇ ਭੱਤੇ ਦੇ ਲਈ Dhanshree Verma ਨੂੰ ਸੱਠ ਕਰੋੜ ਰੁਪਏ ਵਰਗੀ ਵੱਡੀ ਰਕਮ ਦੇ ਸਕਦੇ ਨੇ। ਤਾਂ ਇਸ ਜਿਹੀਆਂ ਖਬਰਾਂ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਫੈਲ ਰਹੀਆਂ ਨੇ, ਜਿਸ ਨੂੰ ਦੇਖ ਕੇ ਸੁਣ ਕੇ ਪ੍ਰਸ਼ੰਸਕ ਕਾਫੀ ਜ਼ਿਆਦਾ ਹੈਰਾਨ ਰਹਿ ਗਏ ਨੇ। ਪਰ ਇਹਨਾਂ ਅਫਵਾਹਾਂ ਦੇ ਵਿਚਕਾਰ ਇੱਕ ਹੈਰਾਨ ਕਰਨ ਵਾਲਾ ਦਾਅਵਾ ਇਹ ਵੀ ਸਾਹਮਣੇ ਆਇਆ ਕਿ ਜਿਸ ਦੇ ਉੱਤੇ ਪ੍ਰਸ਼ੰਸਕ ਯਕੀਨ ਨਹੀਂ ਕਰ ਪਾ ਰਹੇ ਕਿ ਇਹ ਰਕਮ ਜੋ ਆ Dhanshree Verma ਨੂੰ Yuzvendra Chahal ਦੇ ਵੱਲੋਂ ਦਿੱਤੀ ਜਾਵੇਗੀ। ਫ੍ਰੀ ਪ੍ਰੈਸ ਜਰਨਲ ਦੀਆਂ ਰਿਪੋਰਟਸ ਅਕੋਰਡਿੰਗ Yuzvendra Chahal Dhanshree Verma ਨੂੰ ਗੁਜ਼ਾਰੇ ਭੱਤੇ ਦੇ ਲਈ ਸੱਠ ਕਰੋੜ ਰੁਪਏ ਵਰਗੀ ਵੱਡੀ ਰਕਮ ਦੇ ਸਕਦੇ ਨੇ। ਫਿਲਹਾਲ ਇਹਨਾਂ ਗੱਲਾਂ ਦੇ ਉੱਤੇ ਕੋਈ ਵੀ ਆਫੀਸ਼ੀਅਲ ਅਨਾਉਂਸਮੈਂਟ ਜਾਂ ਜਾਣਕਾਰੀ ਜੋ ਆ ਇਸ ਐਕਸ ਕਪਲ ਦੇ ਵੱਲੋਂ ਨਹੀਂ ਆਈ ਹੈ। Yuzvendra Chahal ਅਤੇ Dhanshree ਨੇ ਇਸ ਮੁੱਦੇ ਦੇ ਉੱਤੇ ਕੋਈ ਵੀ ਬਿਆਨ ਨਹੀਂ ਦਿੱਤਾ ਹੈ। ਹੁਣ ਸਿਰਫ Yuzvendra Chahal ਅਤੇ Dhanshree Verma ਹੀ ਜਾਣਦੇ ਨੇ ਕਿ ਗੁਜ਼ਾਰੇ ਭੱਤੇ ਦੀਆਂ ਖਬਰਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਫਿਲਹਾਲ ਪ੍ਰਸ਼ੰਸਕ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਹਾਲੇ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ, ਕਿਤੇ ਨਾ ਕਿਤੇ ਇਹ ਵੀ ਸੋਚ ਰਹੇ ਨੇ ਕਿ ਕਾਸ਼ ਇਹ ਇੱਕ ਵਾਰ ਫਿਰ ਇਕੱਠੇ ਹੋ ਜਾਣ, ਕਿਉਂਕਿ ਹਾਲਾਂਕਿ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਅਜਿਹੀ ਕੋਈ ਵੀ ਜਾਣਕਾਰੀ ਜਾਂ ਸਟੇਟਮੈਂਟ ਨਹੀਂ ਦਿੱਤੀ ਗਈ ਹੈ ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕੇ ਕਿ ਇਹਨਾਂ ਦੇ ਰਸਤੇ ਵੱਖ ਹੋ ਚੁੱਕੇ ਆ। ਹਾਲਾਂਕਿ ਇਹਨਾਂ ਦੇ ਵੱਲੋਂ ਇੱਕ ਦੂਸਰੇ ਨੂੰ ਜੋ ਆ ਸੋਸ਼ਲ ਮੀਡੀਆ ਉੱਤੋਂ ਅਨਫੋਲੋ ਕਰ ਦਿੱਤਾ ਗਿਆ ਹੈ। ਇਸ ਕ੍ਰਿਕਟਰ ਨੂੰ ਤਲਾਕ ਲੈਣਾ ਪਿਆ ਮਹਿੰਗਾ, ਕਿ ਹੁਣ ਆਪਣੀ ਐਕਸ ਵਾਈਫ ਨੂੰ ਦੇਣਗੇ ਸੱਠ ਕਰੋੜ ਰੁਪਏ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਉਸ ਗੱਲ ਕਰਾਂਗੇ ਇੰਡੀਅਨ ਕ੍ਰਿਕਟਰ Yuzvendra Chahal ਦੀ, ਜੋ ਕਿ ਆਪਣੀ ਪਰਸਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਦਰਅਸਲ ਉਹਨਾਂ ਦੀ ਤੇ ਉਹਨਾਂ ਦੀ ਵਾਈਫ ਦੀ ਸੋਸ਼ਲ ਮੀਡੀਆ ਉੱਤੇ ਇੱਕ ਵੱਡੀ ਫੈਨ ਫੋਲੋਇੰਗ ਹੈ, ਪਰ ਜਦੋਂ ਯੁਜ਼ਵੇਂਦਰ ਦੇ ਵੱਲੋਂ ਆਪਣੀ ਵਾਈਫ ਦੇ ਨਾਲ, ਯਾਨੀ ਕਿ ਐਕਸ ਵਾਈਫ ਦੇ ਨਾਲ ਸੋਸ਼ਲ ਮੀਡੀਆ ਤੋਂ ਤਸਵੀਰਾਂ ਡਿਲੀਟ ਕੀਤੀਆਂ ਗਈਆਂ ਸੀ, ਤਾਂ ਫੈਨਸ ਨੂੰ ਇੱਕ ਵੱਡਾ ਝਟਕਾ ਲੱਗਾ ਸੀਗਾ ਤੇ ਉੱਥੇ ਹੀ Dhanshree ਦੇ ਵੱਲੋਂ ਵੀ ਯੁਜ਼ਵੇਂਦਰ ਨੂੰ ਅਨਫੋਲੋ ਕਰ ਦਿੱਤਾ ਗਿਆ ਸੀਗਾ, ਤਾਂ ਫੈਨਸ ਕਾਫੀ ਜ਼ਿਆਦਾ ਨਿਰਾਸ਼ ਵੀ ਹੋਏ ਸੀਗੇ। ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਫੈਲ ਰਹੀਆਂ ਸੀ ਕਿ Yuzvendra Chahal ਕਿਸ ਨੂੰ ਡੇਟ ਕਰ ਰਿਹਾ। ਹਾਲਾਂਕਿ ਇਹਨਾਂ ਦੇ ਉੱਤੇ ਉਹਨਾਂ ਦੇ ਵੱਲੋਂ ਕੋਈ ਰਿਐਕਸ਼ਨ ਨਹੀਂ ਦਿੱਤਾ ਗਿਆ ਤੇ ਉੱਥੇ ਹੀ ਦੱਸ ਦਈਏ ਕਿ ਇੱਕ ਪੋਸਟ ਜੋ ਸੀਗੀ Dhanshree ਦੇ ਵੱਲੋਂ ਵੀ ਸ਼ੇਅਰ ਕੀਤੀ ਗਈ ਸੀ, ਜਿੱਥੇ ਉਹਨਾਂ ਦੇ ਵੱਲੋਂ ਪ੍ਰਾਈਵੇਸੀ ਦੀ ਮੰਗ ਕੀਤੀ ਗਈ ਸੀ। ਪਰ ਹੁਣ ਦੱਸ ਦਈਏ ਕਿ ਅਜਿਹੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਇੱਕ ਵਾਰ ਫਿਰ ਵਾਇਰਲ ਹੋ ਗਈਆਂ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ Yuzvendra Chahal ਜੋ ਨੇ ਗੁਜ਼ਾਰੇ ਭੱਤੇ ਦੇ ਲਈ Dhanshree Verma ਨੂੰ ਸੱਠ ਕਰੋੜ ਰੁਪਏ ਵਰਗੀ ਵੱਡੀ ਰਕਮ ਦੇ ਸਕਦੇ ਨੇ। ਤਾਂ ਇਸ ਜਿਹੀਆਂ ਖਬਰਾਂ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਫੈਲ ਰਹੀਆਂ ਨੇ, ਜਿਸ ਨੂੰ ਦੇਖ ਕੇ ਸੁਣ ਕੇ ਪ੍ਰਸ਼ੰਸਕ ਕਾਫੀ ਜ਼ਿਆਦਾ ਹੈਰਾਨ ਰਹਿ ਗਏ ਨੇ। ਪਰ ਇਹਨਾਂ ਅਫਵਾਹਾਂ ਦੇ ਵਿਚਕਾਰ ਇੱਕ ਹੈਰਾਨ ਕਰਨ ਵਾਲਾ ਦਾਅਵਾ ਇਹ ਵੀ ਸਾਹਮਣੇ ਆਇਆ ਕਿ ਜਿਸ ਦੇ ਉੱਤੇ ਪ੍ਰਸ਼ੰਸਕ ਯਕੀਨ ਨਹੀਂ ਕਰ ਪਾ ਰਹੇ ਕਿ ਇਹ ਰਕਮ ਜੋ ਆ Dhanshree Verma ਨੂੰ Yuzvendra Chahal ਦੇ ਵੱਲੋਂ ਦਿੱਤੀ ਜਾਵੇਗੀ। ਫ੍ਰੀ ਪ੍ਰੈਸ ਜਰਨਲ ਦੀਆਂ ਰਿਪੋਰਟਸ ਅਕੋਰਡਿੰਗ Yuzvendra Chahal Dhanshree Verma ਨੂੰ ਗੁਜ਼ਾਰੇ ਭੱਤੇ ਦੇ ਲਈ ਸੱਠ ਕਰੋੜ ਰੁਪਏ ਵਰਗੀ ਵੱਡੀ ਰਕਮ ਦੇ ਸਕਦੇ ਨੇ। ਫਿਲਹਾਲ ਇਹਨਾਂ ਗੱਲਾਂ ਦੇ ਉੱਤੇ ਕੋਈ ਵੀ ਆਫੀਸ਼ੀਅਲ ਅਨਾਉਂਸਮੈਂਟ ਜਾਂ ਜਾਣਕਾਰੀ ਜੋ ਆ ਇਸ ਐਕਸ ਕਪਲ ਦੇ ਵੱਲੋਂ ਨਹੀਂ ਆਈ ਹੈ। Yuzvendra Chahal ਅਤੇ Dhanshree ਨੇ ਇਸ ਮੁੱਦੇ ਦੇ ਉੱਤੇ ਕੋਈ ਵੀ ਬਿਆਨ ਨਹੀਂ ਦਿੱਤਾ ਹੈ। ਹੁਣ ਸਿਰਫ Yuzvendra Chahal ਅਤੇ Dhanshree Verma ਹੀ ਜਾਣਦੇ ਨੇ ਕਿ ਗੁਜ਼ਾਰੇ ਭੱਤੇ ਦੀਆਂ ਖਬਰਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਫਿਲਹਾਲ ਪ੍ਰਸ਼ੰਸਕ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਹਾਲੇ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ, ਕਿਤੇ ਨਾ ਕਿਤੇ ਇਹ ਵੀ ਸੋਚ ਰਹੇ ਨੇ ਕਿ ਕਾਸ਼ ਇਹ ਇੱਕ ਵਾਰ ਫਿਰ ਇਕੱਠੇ ਹੋ ਜਾਣ, ਕਿਉਂਕਿ ਹਾਲਾਂਕਿ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਅਜਿਹੀ ਕੋਈ ਵੀ ਜਾਣਕਾਰੀ ਜਾਂ ਸਟੇਟਮੈਂਟ ਨਹੀਂ ਦਿੱਤੀ ਗਈ ਹੈ ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕੇ ਕਿ ਇਹਨਾਂ ਦੇ ਰਸਤੇ ਵੱਖ ਹੋ ਚੁੱਕੇ ਆ। ਹਾਲਾਂਕਿ ਇਹਨਾਂ ਦੇ ਵੱਲੋਂ ਇੱਕ ਦੂਸਰੇ ਨੂੰ ਜੋ ਆ ਸੋਸ਼ਲ ਮੀਡੀਆ ਉੱਤੋਂ ਅਨਫੋਲੋ ਕਰ ਦਿੱਤਾ ਗਿਆ ਹੈ।